ਹਾਂ, ਕੋਈ ਕੰਮ ਹੀ ਤੈਨੂੰ?
ਕੰਮ ਸੀਗਾ, ਮੈਂ ਆ ਮਾੜੀ ਜੀ ਪੁਰਾਣੇ ਘਰ ਵੱਲੋਂ ਹੀ ਗੱਲ ਕਰਨੀ ਸੀਗੀ।
ਹਾਂ, ਦੱਸੋ।
ਮੰਮੀ ਜੀ, ਤੁਸੀਂ ਤੇ ਐਵੇਂ ਕਾਹਲੇ ਪਏ ਆ, ਉਹਨਾਂ ਨੇ ਤੇ ਹੁਣ ਮੌਕਾ ਦਿੱਤਾ ਸਾਨੂੰ। ਮੇਰੇ ਮਨ 'ਚ ਵੀ ਇੱਕ ਸਕੀਮ ਆਈ ਆ, ਜੇ ਅਸੀਂ ਉਹ ਸਕੀਮ ਵਰਤੀਏ ਨਾ, ਉਹਨਾਂ ਨੇ ਤੇ ਆਪੇ ਸਾਡੀ ਗੱਲ ਥੱਲੇ ਆ ਜਾਣਾ।
ਜੋਨ, ਕੀ ਹਾਲ ਚਾਲ ਆ?
ਹੋ ਬੱਲੇ।
ਠੀਕ ਠਾਕ?
ਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਡਿਆ ਵਾਂ ਕੰਮ ਕਰਨ?
ਵਧੀਆ। ਉਹ ਆਹੋ ਯਾਰ, ਅੱਜ ਨਾ ਤੁਹਾਨੂੰ ਦੱਸਿਆ ਸੀ ਨਾ ਕਿ ਦਿਲਬਾਗ ਦੇ ਭਰਾ ਦਾ ਟਰੈਕਟਰ ਵਾ ਕੇ, ਤੇ ਉਹ ਕਹਿਣ ਡੇ ਬ੍ਰੇਕਾਂ ਦਾ ਤੇ ਇੱਕ ਦੋ ਕੰਮ ਹੋਰ ਵਿੱਚ ਉਹਨੇ ਗਿਣਾਏ ਸੀ, ਤੇ ਉਹ ਸਲਫ ਦਾ ਵੀ ਕਹਿਣ ਡਿਆ ਸੀ, ਤੇ ਵਿੱਚ ਇੱਕ ਦੋ ਕੰਮ ਭਾਵੇਂ ਨਿਕਲ ਹੀ ਆਉਣ ਵੱਧ।
ਆਹੋ। ਅੱਛਾ ਅੱਛਾ। ਠੀਕ ਆ ਠੀਕ ਆ। ਚੱਲ ਜਿੰਨਾ ਨਿਕਲੇ ਲਾਏ ਦਾ ਹੀ ਆ।
ਹਾਂ, ਦਿਲਬਾਗ ਵਾਰੀ ਵੀ ਇਦਾਂ ਹੀ ਹੋਇਆ ਸੀ।
ਆਹੋ। ਤੇਲ ਤੂਲ ਵਾਵਾ ਖਿਲ ਰਿਹਾ, ਕੰਮ ਵਾਵਾ ਲਾ ਲਾ ਕੀਤਾ ਵਾ।
ਤੇਲ ਦੇ ਤੇ ਸਾਰੇ ਪੰਗੇ ਆ ਭਰਾਵਾ, ਕਰਾਂ ਕੀ,
ਹਾਂ। ਕਿਉਂ, ਕੀ ਆ?
ਕੋਹ ਨਾ ਪੁੱਛ।
ਉਹ ਜਿਹੜਾ ਰਫੜ ਪਿਆ ਵਾ?
ਹੋਰ ਕੀ।
ਉਹ ਕੋਈ ਗੱਲ ਨਹੀਂ, ਘਰ ਦੇ ਕਰਦੇ ਹੀ ਹੁੰਦੇ ਆ, ਤੂੰ ਕਰੀ ਜਾ ਕੰਮ।
ਡੈਡੀ ਨੇ ਹੁਣ ਉਹਨਾਂ ਨੂੰ ਕਿਹਾ ਸੀਗਾ, ਦਲਜੀਤ ਉਹਨਾਂ ਨੂੰ, ਕਹਿੰਦੇ ਵੀ ਕੰਮ ਇੱਥੇ ਹੀ ਕਰਾਉਣਾ ਜੋਬਨ ਕੋ।
ਆਹੋ। ਅੱਛਾ।
ਤੇ ਯਾਰ ਮੈਂ ਤੇ ਫਸਿਆ, ਮੈਨੂੰ ਤੇ ਸਮਝ ਨਹੀਂ ਆਉਂਦੀ ਕਰਾਂ ਕੀ।
ਦੱਸ, ਆਪਣਾ ਤੇ ਘਰ ਵਾ, ਮੈਨੂੰ ਤਾਂ ਸਮਝ ਨਹੀਂ ਆਉਂਦੀ ਤੇਰੇ ਘਰਦਿਆਂ ਦੀ ਕੀ ਕਰਦੇ ਆ।
ਉਹ ਘਰ ਤੇ ਆਪਣਾ ਵਾ, ਉਹਨਾਂ ਦੇ ਮਨ 'ਚ ਬਸ ਇਹੋ ਹੀ ਗੱਲ ਵਾ ਵੀ ਸਾਨੂੰ ਪੁੱਛਿਆ ਕਿਉਂ ਨਹੀਂ ਆ।
ਹਾਂ। ਲੈ ਦੱਸ।
ਐਦਾਂ ਫਿਰ ਉਹਨਾਂ ਦੀ ਲੱਤ ਥੱਲੇ ਹੁੰਦੀ ਆ ਨਾ।
ਹੁਣ ਮੇਰੀ ਗੱਲ ਸੁਣ, ਵੱਡਾ ਤੇ ਤੂੰ ਆ ਦਲਜੀਤ ਤੋਂ, ਤੇ ਜੇ ਉਹ ਪੁੱਛ ਲਿਆ ਆਣਗੇ ਵੀ ਚੱਲ ਵਧੀਆ ਹੋ ਗਿਆ ਕੰਮ ਖੋਲ ਲਿਆ ਵਾ, ਤੇ ਕਿੱਡੀ ਕੁ ਉੱਥੇ ਆਖਰ ਆਉਣ ਲੱਗੀ ਆ।
ਵੱਡਾ ਤੇ ਮੈਂ ਹੈਗਾ, ਪਰ ਉਹ ਵੱਡਾ ਸਮਝੇ ਤੇ ਫੇਰ ਵਾ ਨਾ।
ਹੂੰ ਹੂੰ।
ਮੈਂ ਤਾਂ ਯਾਰ ਇੱਕ ਚੀਜ਼ ਹੋਰ ਸੋਚਣ ਡਿਆ ਵਾ ਵੀ ਜੇ ਆਪਾਂ ਵਰਕਸ਼ਾਪ ਦਾ ਕਿਤੇ ਵੇਖ ਲਈਏ ਤੇ ਠੀਕ ਰਹੂਗਾ ਕਿ ਨਹੀਂ?
ਹਾਂ ਹਾਂ। ਵਰਕਸ਼ਾਪ ਦਾ ਹੈ ਤਾਂ ਸਹੀ ਆ, ਮੈਂ ਕਿਹਾ ਚੱਲ ਪਹਿਲਾਂ ਹੱਥ ਪੱਲੇ ਕੋ ਹੋਵੇ ਤੇ ਫੇਰ ਹੀ ਆ ਨਾ, ਹਨਾ।
ਹੱਥ ਪੱਲੇ ਦੀ ਯਾਰ ਤੈਨੂੰ ਮੈਂ ਕੀ ਗੱਲ ਦੱਸਾਂ, ਆ ਤੇਰੇ ਦਿਮਾਗ 'ਚ ਸਗੋਂ ਗੱਲ ਆ ਗਈ ਤੇ ਵਧੀਆ ਹੋ ਗਿਆ ਤੂੰ ਮੈਨੂੰ ਸਲਾਹ ਦਿੱਤੀ ਆ।
ਹੂੰ। ਉਹ ਆਹੋ, ਮੈਂ ਸੋਚਣ ਡਿਆ ਵੀ ਕੰਮ ਤੇ ਤੈਨੂੰ ਆਉਂਦਾ ਵਾ।
ਤਿੰਨ ਚਾਰ ਹਾਂ, ਤਿੰਨ ਚਾਰ ਬੰਦਿਆਂ ਦਾ ਹੋਰ ਫੋਨ ਆਉਣ ਡਿਆ ਵਾ, ਕੰਮ ਉਹਨਾਂ ਵੀ ਕਰਾਉਣਾ ਵਾ।
ਤੇ ਹਾਂ।
ਤੇ ਮੈਂ ਸੋਚਣਿਆ ਵੀ ਜੇ ਘਰ 'ਚ ਇਹੋ ਲੜਾਈ ਰਹੀ ਤੇ ਹੁਣ ਜਿੱਦਾਂ ਮੈਂ ਇੱਥੇ ਕੰਮ ਕਰਨ ਡਿਆ ਨਾ, ਕਈ ਵਾਰੀ ਬੰਦੇ ਲਾਗੇ ਆ ਕੇ ਖਲੋ ਜਾਂਦੇ ਆ, ਤੇ ਇਹਨਾਂ ਦਾ ਕੀ ਪਤਾ ਇਹ ਬੋਲਣ ਡਿਆ ਪੈਣ ਤੇ ਫੇਰ ਮੈਂ ਕੀ ਕਰੂੰਗਾ।
ਅੱਛਾ। ਆਹੋ, ਇਹ ਤੇ ਹੈ ਹੀ ਆ। ਕੋਈ ਗੱਲ ਨਹੀਂ, ਉਦਾਂ ਮੈਂ ਮੁੰਡੇ ਨਾਲ ਗੱਲ ਕਰ ਲਈ ਜਾਂਦਾ, ਜੇ ਦੱਸਿਆ ਨਹੀਂ ਤੈਨੂੰ ਸਰਵਿਸ ਸਟੇਸ਼ਨ ਖੋਲਿਆ ਜਿਹਨੇ, ਉਹਦਾ ਮਗਰਲੇ ਬੰਨੇ ਘਰ ਜਿਹੜਾ ਉਹ ਵਿਹਲਾ ਹੀ ਆ।
ਆਹੋ ਆਹੋ ਹੂੰ ਹੂੰ ਠੀਕ ਆ।
ਤੇ ਕੋਈ ਗੱਲ ਨਹੀਂ, ਜੇ ਜ਼ਿਆਦਾ ਤੰਗੀ ਦੇਣਗੇ ਤੇ ਫਿਰ ਉੱਥੇ ਲਵਾ ਦਾਂਗੇ। ਉਹ ਕਹਿੰਦਾ ਜਿੰਨਾ ਚਿਰ ਮਰਜ਼ੀ ਕੰਮ ਕਰੋ ਭਾਵੇਂ।
ਹੂੰ, ਫੇਰ ਮੇਰਾ ਠੀਕ ਹੋ ਜਾਣਾ ਵਾ।
ਆਹੋ। ਯਾਰ ਉਹ ਸਾਰੇ ਤੇ ਬਾਹਰ ਵਾ, ਇਕੱਲਾ ਮਾਈ ਬੁੱਢਾ ਹੀ ਉਹਨਾਂ ਦਾ ਇੱਥੇ।
ਅੱਛਾ ਅੱਛਾ।
ਤੇ ਕੋਈ ਗੱਲ ਨਹੀਂ, ਤੂੰ ਜਿੰਨਾ ਚਿਰ ਤੈਨੂੰ ਚਾਹੀਦਾ ਵਾ ਨਾ ਤੇ ਤੂੰ ਵਰਤ ਲਈ।
ਹੂੰ, ਮੈਂ ਵੀ ਸੋਚਣਾ ਮੈਂ ਹਾਂ ਆਹ ਕਰਕੇ ਨਾ, ਆਹ ਟਰੈਕਟਰ ਦਾ ਕਰਕੇ ਤੇ ਮੁੜ ਕੇ ਗਾਂਹ ਜਿਹੜਾ ਕੰਮ ਹੋਣਾ ਵਾ ਨਾ, ਕਿਤੇ ਆਪਣੇ ਥਾਂ ਤੇ ਹੀ ਕਰਾਂਗੇ।
ਹੂੰ ਆਹੋ। ਉਹ ਚੱਲ ਤੂੰ ਬਹੁਤੀ ਬਹਿਸ ਬਸਾਈ ਨਾ ਕਰੀ ਉਹਨਾਂ ਨਾਲ, ਮੁੜ ਕੇ ਫਿਰ ਜੀ ਨੀ ਗਾ ਕਰਦਾ ਕੰਮ ਕਰਨ ਨੂੰ। ਉਹ ਜੋਬਨ, ਮੈਂ ਤੇ ਅੱਗੇ ਰੁਪਿੰਦਰ ਨਾਲ ਗੱਲ ਕਰਨ ਡਿਆ ਸੀ ਵੀ ਦੱਸ ਵੇਖ ਲੈ ਕਿੱਦਾਂ ਦੇ ਘਰ ਦੇ ਆ, ਜੇ ਪੁੱਤ ਤਰੱਕੀ ਕਰਨ ਡਿਆ ਤੇ ਉਹਨੂੰ ਕਰਨ ਦੋ, ਅਜੇ ਉੱਥੇ ਤੇਲ ਖਿਲਰਦਾ ਵਾ। ਉਹ ਵੀ ਵਿਚਾਰੀ ਡਈ ਕਹਿਣ ਵੀ ਚੱਲ ਕੋਈ ਗੱਲ ਨਹੀਂ, ਕੋਈ ਵੇਖ ਦੋ ਉਹਨੂੰ ਦੁਕਾਨ ਦਕੂਨ ਮਾੜੀ ਮੋਟੀ। ਤੇ ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਕੀ ਸੋਚਦੇ ਆ ਇਹ।
ਯਾਰ ਮੰਮੀ ਨਹੀਂ ਆ ਬਹੁਤੀ ਗੱਲ ਕਰਦੇ, ਉਹ ਜਿੱਧਰ ਵੀ ਕਿਤੇ ਪਾਸਾ ਭਾਰਾ ਹੁੰਦਾ ਨਾ ਉਧਰ ਨੂੰ ਹੋ ਜਾਂਦੇ ਆ। ਦਲਜੀਤ ਜ਼ਿਆਦਾ ਉਹਨਾਂ ਦੇ ਕੰਨ ਭਰਦਾ ਵਾ। ਹੁਣ ਕੱਲ ਵੀ ਉਹਨਾਂ ਇਹ ਮਜਮਾ ਲਾਇਆ ਸੀਗਾ ਘਰ ਵੀ ਜਿਹੜਾ ਕੋਈ ਗੱਲ ਨਹੀਂ ਕਰਨ ਵਾਲੀ। ਫਿਰ ਡੈਡੀ ਵੀ ਗੁੱਸੇ ਹੋਏ, ਕਹਿੰਦੇ ਵੀ ਤੂੰ ਬੋਲਣਾ ਕਿੱਦਾਂ ਵਾ, ਨਾ ਤੈਨੂੰ ਆਪਣੇ ਵੱਡੇ ਭਰਾ ਅੱਗੇ ਬੋਲਣ ਦੀ ਅਕਲ ਹੈਗੀ ਤੇ ਨਾ ਤੈਨੂੰ ਪਿਓ ਆਪਣੇ ਅੱਗੇ। ਡੈਡੀ ਨੂੰ ਵੱਧ ਘੱਟ ਬੋਲਦਾ ਸੀ ਗੱਲ। ਤੇ ਹੁਣ ਇਦਾਂ ਹੀ ਆ, ਡੈਡੀ ਤੇ ਕਹਿਣ ਡੇ ਕਹਿੰਦੇ ਤੂੰ ਕਰ ਕੰਮ, ਕੋਈ ਗੱਲ ਨਹੀਂ, ਵੀ ਮੈਂ ਆਪੇ ਗੱਲ ਕਰ ਲੂੰ ਇਹਨਾਂ ਨਾਲ। ਮੈਂ ਤਾਂ ਸੋਚਣ ਡਿਆ ਜੇ ਕਿਤੇ ਕੋਈ ਥਾਂ ਮਿਲ ਜੇ ਨਾ ਤੇ ਵਧੀਆ, ਸਗੋਂ ਮੇਰਾ ਆਪਣਾ ਕੰਮ ਚੱਲ ਜੂਗਾ।
ਯਾਰ ਮੈਂ ਤੇ ਇੱਕ ਗੱਲ ਹੋਰ ਸੋਚਣ ਡਿਆ ਜੋਬਨ, ਵੀ ਪੈਲੀ ਵੀ ਤੁਹਾਡੀ ਲਾਗੇ ਆ, ਹੈਂ, ਚਾਰ ਕਿੱਲੇ ਤੁਹਾਡੇ ਕੋਲ ਹੈਗੇ ਆ ਤੇ ਦੋ ਦੋ ਕਿੱਲੇ ਤੁਹਾਨੂੰ ਆਉਂਦੇ ਆ, ਤੇ ਤੂੰ ਇਦਾਂ ਕਰ ਵੀ ਦਲਜੀਤ ਨੂੰ ਪੁੱਛ ਲਾ। ਦਲਜੀਤ ਨੂੰ ਇਹ ਕਹਿ ਵੀ ਕਨਾਲ ਕੁ ਥਾਂ ਘਰ ਦਾ ਹੋਣਾ ਮੇਰੇ ਹਿਸਾਬ ਨਾਲ, ਤੇ ਤਿੰਨ ਚਾਰ ਮਰਲੇ ਉਹਨੂੰ ਉੱਤੇ ਦੇ ਦੀ ਵੀ ਚੱਲ ਕਮਰੇ ਵੀ ਦੋ ਤਿੰਨ ਪਏ ਆ, ਹੈਂ, ਤੇ ਉਹਨੂੰ ਪੁੱਛ ਲਾ ਵੀ ਜੇ ਤੇ ਵਟਾਂਦਰਾ ਕਰਨਾ ਤੇ ਇਦਾਂ ਕਰ ਲਾ। ਇਹ ਆ ਵੀ ਘਰ ਨਾਲ ਦੀ ਮੌਜ ਨਹੀਂ ਆ ਇੱਥੇ, ਭਾਵੇਂ ਰਾਤ ਕਰ ਦਿਨੇ ਕਰ ਕੰਮ, ਜਦੋਂ ਮਰਜ਼ੀ ਕਰ। ਤੇ ਬਾਕੀ ਇਹ ਆ ਵੀ ਪੁੱਛ ਕੇ ਵੇਖ ਲਾ, ਜ਼ਿਆਦਾ ਉਹਨਾਂ ਨਾਲ ਬਹਿਸ ਬਸਾਈ ਨਾ ਕਰੀ, ਨਹੀਂ ਤੇ ਫਿਰ ਦੁਕਾਨ ਤੇ ਕੋਈ ਨਾ ਕੋਈ ਇਹੀ ਲਵਾਂਗੇ ਅਸੀਂ।
ਚਲ ਆ ਫਿਰ ਘਰ ਚੱਲਦੇ ਆ, ਚਾਹ ਪਾਣੀ ਪੀ ਕੇ ਚੱਲ ਜੀ।
ਉਹ ਨਹੀਂ ਯਾਰ, ਮੈਂ ਹੋਏ ਨਾ ਲੇਟ, ਮੈਂ ਤੇ ਜਾਂਦਾ ਜਾਂਦਾ ਮੈਂ ਕਿਹਾ ਚੱਲ ਹੋ ਜਾਂਦਾ ਵਾ, ਉੱਥੇ ਹੋਣਾ ਜੋਬਨ।
ਹਾਂ ਅੱਛਾ, ਨਹੀਂ ਕੋਈ ਨਹੀਂ, ਮੈਂ ਘਰ ਸਲਾਹ ਕਰਕੇ ਨਾ ਫਿਰ ਦੱਸੂਗਾ ਵੀ ਕੀ ਆਂਦੇ ਆ।
ਆਹੋ ਕੋਈ ਗੱਲ ਨੀ, ਮੈਨੂੰ ਫੋਨ ਤੇ ਦੱਸ ਦੀ ਤੂੰ।
ਕੋਈ ਗੱਲ ਨਹੀਂ, ਮੈਂ ਤਾਂ ਕਹਿਣਾ ਚਾਹ ਪੀਣੇ ਘੜੀ ਬਹਿ ਕੇ।
ਆਹੋ, ਨਹੀਂ ਤੇ ਉਹ ਤੇ ਫਿਰ ਹੈ ਹੀ ਆ ਘਰ। ਉਹ ਨਹੀਂ, ਚਾਹ ਨੀ ਗਾ ਪੀਣੀ, ਤੇ ਮੈਂ ਫੇਰ ਆਉਂਗਾ ਸ਼ਾਮਾਂ ਨੂੰ।
ਠੀਕ ਹੈ ਠੀਕ ਹੈ ਠੀਕ ਠੀਕ।
ਹੈਂ, ਚੰਗਾ।
ਗੱਲ ਤੇ ਲਵਲੀ ਦੀ ਠੀਕ ਆ ਉੱਦਾਂ, ਦਲਜੀਤ ਨੇ ਪੱਕਾ ਮੰਨ ਜਾਣਾ ਵਾ। ਇਹੋ ਦੋ ਮਰਲੇ ਵੱਧ ਦੇ ਦਾਂਗੇ ਫਿਰ ਕੀ ਹੈ। ਘਰ ਵਾਲਾ ਥਾਂ ਤੇ ਡੈਡੀ ਨੂੰ ਪਤਾ ਹੀ ਹੋਣਾ ਵੀ ਕਿੰਨਾ ਵਾ। ਇੰਨਾ ਹੀ ਥਾਂ ਮਿਲ ਕੇ ਉਹਨੂੰ ਪੈਲੀ ਚੋਂ ਕਟਾ ਦੇਣਾ ਤੇ ਉੱਤੇ ਥਾਂ ਵੱਧ ਦੇ ਦੇਣਾ। ਡੈਡੀ ਨਾਲ ਤੇ ਜੋਤ ਨਾਲ ਸਲਾਹ ਕਰਦਾ, ਜੇ ਇਹ ਕੰਮ ਸੈੱਟ ਰਹਿ ਗਿਆ ਨਾ ਤੇ ਮੇਰਾ ਤਾਂ ਬੜਾ ਵਧੀਆ ਰੋਖ ਆ ਜਾਣਾ ਇੱਥੇ। ਜੋਤ, ਜੋਤ ਗੱਲ ਸੁਣੋ,
ਹਾਂਜੀ। ਆਈ ਜੀ। ਹਾਂਜੀ।
ਘਰ ਦੇ ਕਿੱਥੇ ਗਏ ਆ?
ਘਰ ਦੇ ਮੰਮੀ ਹੁਣੀ ਕਿਸੇ ਦੇ ਘਰ ਚੱਲੇ ਸੀ, ਕਹਿੰਦੇ ਸੀ ਵੀ ਕੰਮ ਜਿਹਾ ਵਾ।
ਹੂੰ ਹੂੰ ਤੇ ਦਲਜੀਤ ਨੇ ਗਏ ਡਿਊਟੀ?
ਹਾਂਜੀ, ਉਹ ਤੇ ਗਏ।
ਮੈਂ ਨਾ ਇੱਕ ਚੀਜ਼ ਸੋਚਣ ਡਿਆ ਸੀਗਾ।
ਹਾਂਜੀ, ਦੱਸੋ।
ਮੈਂ ਉਧਰ ਕੰਮ ਕਰਨ ਡਿਆ ਸੀਗਾ ਤੇ ਉਹ ਲਵਲੀ ਆਇਆ ਸੀ ਮੇਰੇ ਵੱਲ, ਕਹਿਣ ਡਿਆ ਸੀ, ਕਹਿੰਦਾ ਵੀ ਜਿਹੜੀ ਤੁਹਾਡੀ ਪੈਲੀ ਆ ਤੇ ਉਹ ਵੀ ਦਲਜੀਤ ਹੋਣਾ ਨਾਲ ਸਾਂਝੀ ਆ, ਤੇ ਚੱਲ ਤੂੰ ਜੇ ਆਹ ਪੁਰਾਣਾ ਘਰ ਰੱਖਣਾ ਤੇ ਉਹਨੂੰ ਇੱਕ ਵਾਰੀ ਪੁੱਛ ਕੇ ਵੇਖ ਲੈ ਤੇ ਪੈਲੀ ਚੋਂ ਥਾਂ ਕਟਾ ਦੇ ਉਹਨੂੰ।
ਹੂੰ ਅੱਛਾ।
ਮੈਂ ਸੋਚਣਾ ਸੀ ਵੀ ਇੱਕ ਵਾਰੀ ਡੈਡੀ ਨਾਲ ਸਲਾਹ ਕਰਾਂ, ਡੈਡੀ ਨੂੰ ਪੁੱਛਣਾ ਵਾ, ਤੇ ਜੇ ਦਲਜੀਤ ਮੰਨ ਜੇ ਤੇ ਚੱਲ ਸਾਡਾ ਵੀ ਉੱਲੂ ਸਿੱਧਾ ਹੋ ਜਾਊਗਾ, ਤੇ ਅਸੀਂ ਉਹ ਕੋਲ ਕਿਹੜੀ ਫ੍ਰੀ 'ਚ ਲੈਣੀ ਆ ਥਾਂ, ਅਸੀਂ ਪੈਲੀ ਦੇ ਕੇ ਲੈਣੀ ਆ।
ਚਲੋ ਵੇਖ ਲਓ, ਡੈਡੀ ਜੀ ਨਾਲ ਕਰ ਲਓ ਸਲਾਹ, ਡੈਡੀ ਕੀ ਕਹਿੰਦੇ ਆ। ਉਹਨਾਂ ਨੇ ਜੋ ਵੀ ਫੈਸਲਾ ਲਿਆ ਸਹੀ ਲੈਣਾ ਵਾ। ਬਾਕੀ ਇਹ ਵੀ ਸਾਡਾ ਆਪਣੇ ਘਰ ਕੰਮ ਚੱਲਦਾ ਜਾਊਗਾ, ਹੋਰ ਵੱਡੀ ਚੀਜ਼ ਕੀ ਹੋ ਸਕਦੀ।
ਹੂੰ ਇਹ ਆਹੋ, ਉਦਾਂ ਜੇ ਕਿਤੇ ਬਾਹਰ ਵੀ ਥਾਂ ਲਿਆ ਤੇ ਘਰੋਂ ਜਾਣਾ ਪਿਆ ਕਰਨਾ, ਸਵੇਰੇ ਦੁਕਾਨ ਖੋਲ੍ਹਣੀ, ਫਿਰ ਸ਼ਾਮੀ ਬੰਦ ਕਰਕੇ ਆਉਣਾ, ਰਾਤੀ ਆਉਣਾ, ਤੇ ਬੰਦਾ ਬੰਦਸ਼ ਵੱਜ ਜਾਂਦਾ ਵਾ।
ਨਾਲੇ ਕਿਰਾਇਆ ਵਾਧੂ ਦਾ, ਇਹ ਤੇ ਆਪਣਾ ਘਰ ਆ, ਤੇ ਆਪਣੇ ਘਰ ਵਿੱਚ ਕਿਸੇ ਵੇਲੇ ਲੋੜ ਵੇਲੇ ਆਪਣਾ ਕੰਮ ਕਰ ਲਈਦਾ, ਉੱਧਰ ਦਾ ਕਰ ਲਈਦਾ। ਕੰਮ ਨਾ ਵੀ ਹੋਵੇ ਤੇ ਫਿਕਰ ਨਹੀਂ ਹੁੰਦੀ ਵੀ ਕੰਮ ਨਹੀਂ ਹੈਗਾ ਤੇ ਕਿਰਾਇਆ ਕਿੱਥੋਂ ਦੇਣਾ, ਵੀ ਆਪਣੇ ਘਰ ਸਮਾਨ ਵੀ ਖੁੱਲ੍ਹਾ ਪਿਆ ਰਹਿੰਦਾ, ਕੋਈ ਮੁਸ਼ਕਲ ਨਹੀਂ ਹੁੰਦੀ।
ਹੂੰ ਇਹੋ ਗੱਲ ਤੇ ਲਵਲੀ ਕਹਿਣ ਡਿਆ ਸੀਗਾ। ਉਹਨੇ ਮੈਨੂੰ ਆਖਿਆ ਵੀ ਇੱਕ ਵਾਰੀ ਦਲਜੀਤ ਨੂੰ ਪੁੱਛ ਕੇ ਵੇਖ ਲੈ, ਤੇ ਜੇ ਦਲਜੀਤ ਮੰਨ ਜੇ ਤੇ ਸਾਡਾ ਸਾਰਾ ਕੁਝ ਸਿੱਧਾ ਹੋ ਜਾਣਾ ਵੇਖਿਓ। ਮੈਂ ਡੈਡੀ ਨੂੰ ਕਹਿਣਾ ਵਾ ਕਿ ਸਲਾਹ ਕਰ ਲਓ ਇੱਕ ਵਾਰੀ। ਮੈਨੂੰ ਪਤਾ ਇੱਕ ਵਾਰੀ ਮੰਮੀ ਨੇ ਜਾਂ ਦਲਜੀਤ ਨੇ ਤਾਂ ਵਿੱਚ ਰੌਲਾ ਡਾਉਣਾ ਹੀ ਆ, ਪਰ ਫਿਰ ਵੀ ਸਾਡਾ ਤੇ ਫਰਜ਼ ਹੈ ਨਾ ਕੋਸ਼ਿਸ਼ ਕਰਨ ਦਾ।
ਮੰਮੀ ਹੁਣਾਂ ਤੇ ਰੌਲਾ ਡਾਉਣਾ ਹੀ ਆ, ਤੁਹਾਨੂੰ ਵੀ ਪਤਾ ਆ ਵੀ ਹਰ ਗੱਲ 'ਚ ਅੜਿੱਕਾ ਦਲਜੀਤ ਦੇ ਕਹਿਣ ਤੇ ਪਾਉਂਦੇ ਆ। ਤੇ ਕੋਈ ਗੱਲ ਨਹੀਂ, ਜਦੋਂ ਤੁਸੀਂ ਡੈਡੀ ਜੀ ਨਾਲ ਗੱਲ ਕੀਤੀ ਹੋਊਗੀ ਨਾ, ਫਿਰ ਨਹੀਂ ਕੋਈ ਮੁਸ਼ਕਲ ਹੋਣੀ। ਫਿਰ ਇਹ ਹੋਣਾ ਵਾ ਨਾ, ਪਤਾ ਵਾ ਵੀ ਡੈਡੀ ਨੇ ਆਪ ਕਿਹਾ ਵਾ, ਤੇ ਜਦੋਂ ਅਸੀਂ ਆਪ ਗੱਲ ਸ਼ੁਰੂ ਕਰਦੇ ਆ ਨਾ, ਫਿਰ ਇਹਨਾਂ ਨੂੰ ਜ਼ਿਆਦਾ ਮਿਰਚਾਂ ਲੱਗਦੀਆਂ ਵਾ ਵੀ ਪਤਾ ਨਹੀਂ ਕੀ ਕਰਨਾ ਇਹਨਾਂ ਨੇ।
ਹੂੰ ਮੈਂ ਇਦਾਂ ਕਰਦਾ ਵਾਂ, ਮੈਂ ਡੈਡੀ ਨਾਲ ਗੱਲ ਕਰ ਲੈਣਾ ਪਹਿਲਾਂ। ਡੈਡੀ ਹੈ ਕਿੱਥੇ ਆ?
ਡੈਡੀ ਜੀ ਵਿਹਲੇ ਹੋਣੇ ਆ, ਮੰਮੀ ਇਕੱਲਿਆਂ ਨੇ ਜਾਣਾ ਸੀ ਕਿਸੇ ਦੇ ਘਰ।
ਅੱਛਾ, ਮੈਂ ਕਰਦਾ ਫਿਰ ਇੱਕ ਮਿੰਟ ਗੱਲ ਹੈ।
ਹਾਂਜੀ, ਤੁਸੀਂ ਕਰ ਲਓ। ਹਾਂ, ਚੱਲ ਇਹ ਆ ਵੀ ਜੇ ਸਾਡਾ ਘਰ ਕੰਮ ਚੱਲਦਾ ਜਾਊਗਾ ਤੇ ਮੈਨੂੰ ਵੀ ਕੋਈ ਮੁਸ਼ਕਲ ਨਾ ਹੋਊਗੀ। ਕਿਸੇ ਵੇਲੇ ਆਵਾਜ਼ ਮਾਰ ਲੈਂਦੀ ਆ ਤੇ ਕੋਈ ਕੰਮ ਕਰਾ ਲੈਂਦੀ ਆ। ਤੇ ਇੱਦਾਂ ਤੇ ਜੇ ਕਿਸੇ ਦੁਕਾਨ ਤੇ ਚੱਲ ਗਏ, ਇਹਨਾਂ ਵਾਸਤੇ ਵੀ ਔਖਾ ਹੋਣਾ, ਸਵਖਤੇ ਉੱਠਣਾ ਪਿਆ ਕਰਨਾ, ਘਰ ਦਾ ਕੰਮ ਮੁਕਾਉਣਗੇ ਤੇ ਫਿਰ ਹੀ ਜਾਣਗੇ। ਰੱਬਾ, ਹੁਣ ਦਲਜੀਤ ਮੰਨ ਜੇ, ਮੰਮੀ ਨਾ ਕਿਸੇ ਗੱਲ ਦਾ ਅੜਿੱਕਾ ਪਾਉਣ ਵਿੱਚ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਆ?
ਬਸ ਬ- ਵਧੀਆ, ਤੁਸੀਂ ਸੁਣਾਓ?
ਠੀਕ ਆ, ਹੋਰ ਪਰਿਵਾਰ ਠੀਕ ਠਾਕ?
ਹਾਂ, ਕਿਰਪਾ।
ਚਲੋ ਵਧੀਆ ਚਾਹੀਦਾ।
ਤਿਆਰ ਹੋਏ ਚੱਲੇ ਜੇ ਕਿਤੇ?
ਮੈਂ ਗੁਰਦਾਸਪੁਰ ਚੱਲਿਆ ਸੀਗਾ, ਬੈਂਕ ਦਾ ਕੰਮ ਆ ਥੋੜ੍ਹਾ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ।
ਮੈਂ ਵੀ ਨਾ ਤੁਹਾਡੇ ਵੱਲ ਆਇਆ ਹਾਂ।
ਹੂੰ, ਦੱਸੋ।
ਉਹ ਜੋਬਨ ਨੇ ਨਾ ਵਰਕਸ਼ਾਪ ਖੋਲ੍ਹੀ ਇੱਥੇ, ਉਹ ਨਾ ਆਪਣਾ ਦੂਜਾ ਦਲਜੀਤ ਨਾਲ ਤੇ ਪੈਰ ਨਹੀਂ ਲੱਗਣ ਦਿੰਦਾ।
ਹੂੰ। ਬੜਾ ਵਧੀਆ ਕੰਮ ਚੱਲਣ ਡਿਆ, ਕੀ ਗੱਲ ਉਹਨੂੰ ਕੀ ਗੱਲ ਆ?
ਕੰਮ ਭਾਜੀ ਕੀ ਚੱਲਣਾ, ਕਪੱਤ ਬੜਾ ਪਾਇਆ ਉਹਨਾਂ ਨੇ ਦੋਵਾਂ ਜੀਆਂ ਨੇ ਵੀ ਅਸੀਂ ਇਹਨੂੰ ਕੰਮ ਨਹੀਂ ਕਰਨ ਦੇਣਾ।
ਹੂੰ ਹੂੰ ਅੱਛਾ।
ਤੇ ਮੇਰਾ ਇਰਾਦਾ ਵੀ ਤੁਸੀਂ ਤੇ ਹੁਣ ਅੱਡੇ 'ਤੇ ਬਹਿੰਦੇ ਬੁੰਦੇ ਜੇ, ਤੇ ਜੇ ਉੱਥੇ ਕੋਈ ਹੈਗੀ ਦੁਕਾਨ ਤੇ ਚੱਲ ਮੈਂ ਉੱਥੇ ਲੈ ਦਿੰਦੇ ਇਹਨੂੰ।
ਹੂੰ ਕੋਈ ਨਹੀਂ, ਚਲੋ ਉੱਥੇ ਵੀ ਵੇਖ ਲਾਂਗੇ, ਪਰ ਇਹ ਆ ਵੀ ਇੱਥੇ ਤਾਂ ਬੜਾ ਵਧੀਆ ਕੰਮ ਚੱਲਿਆ ਸੀਗਾ।
ਉਹ ਚੱਲਿਆ ਤੇ ਭਾਜੀ ਹੈਗੇ ਆ, ਪਰ ਉਹ ਕਹਿੰਦਾ ਵੀ ਮੈਂ ਇੱਥੇ ਨਹੀਂ ਇਹਨੂੰ ਕਰਨ ਦੇਣਾ।
ਠੀਕ ਆ।
ਮੈਂ ਤਾਂ ਉਹਨੂੰ ਬੜਾ ਸਮਝਾਇਆ ਵਾ ਵੀ ਜੇ ਉਹ ਲੱਗਾ ਕਮਾਈ ਤੇ ਤੇ ਉਹਨੂੰ ਕਮਾਈ ਕਰਨ ਦਿਓ।
ਹੂੰ।
ਗੱਲ ਵਾ ਭਾਜੀ ਇਹ ਵੀ ਦਲਜੀਤ ਦੀ ਮਾਂ ਮੰਨਦੀ ਆ ਦਲਜੀਤ ਦੀ ਗੱਲ ਜ਼ਿਆਦਾ, ਇਹ ਉਹਨੂੰ ਚੁੱਕਣਾ ਦਿੰਦਾ ਵਾ ਕਿ ਮੈਂ ਇਹਨੂੰ ਕੰਮ ਨਹੀਂ ਕਰਨ ਦੇਣਾ।
ਠੀਕ ਆ। ਅੱਛਾ।
ਉਹ ਜਦੋਂ ਉਹਨੂੰ ਚੁੱਕਣਾ ਦਿੰਦਾ ਤਾਂ ਉਹ ਆਣ ਕੇ ਤੇ ਮੇਰੇ ਨਾਲ ਲੜਨ ਲੱਗ ਪੈਂਦੀ ਹੈ ਵੀ ਤੁਸੀਂ ਉਹਦੀ ਮਦਦ ਕਰਦੇ ਜੇ ਫਲਾਂ ਢੀਂਗ ਆ।
ਠੀਕ। ਹੂੰ ਹੂੰ।
ਤੇ ਮੈਂ ਤਾਂ ਹੀ ਤੁਹਾਡੀ ਸਲਾਹ ਲੈਣ ਆਇਆ ਵੀ ਹੁਣ ਕਿੱਦਾਂ ਕਰੀਏ ਦੱਸੋ।
ਕੋਈ ਗੱਲ ਨਹੀਂ, ਜੇ ਨਹੀਂ ਮੰਨਦੇ ਉੱਥੇ ਤਾਂ ਬਾਹਰ ਕਿਤੇ ਵੇਖ ਲੈਂਦੇ ਰੋਡ ਤੇ, ਉੱਥੇ ਲੱਭ ਲੈਂਦੇ ਆ, ਉੱਥੇ ਖੋਲ ਦਿੰਦੇ ਕੰਮ ਨੂੰ।
ਹਾਂਜੀ
ਵੇਖੋ, ਜੇ ਤੇ ਮਿਲ ਗਈ ਦੁਕਾਨ ਤੇ ਠੀਕ ਆ, ਤੇ ਜੇ ਨਹੀਂ ਨਾ ਤਾਂ ਤੁਸੀਂ ਇੱਦਾਂ ਕਰੋ, ਹਾਂ ਘਰ ਦੇ ਸਾਹਮਣੇ ਪਲਾਟ ਤੁਹਾਡਾ ਹੀ ਆ, ਤੇ ਉੱਥੇ ਕਰੋ ਹਾਂ ਭਾਜੀ ਵਰਕਸ਼ਾਪ ਦਾ।
ਹਾਂਜੀ। ਪਲਾਟ ਓਏ ਉਹ ਤੇ ਮੈਂ ਭਾਜੀ ਗੱਲ ਮੰਨਦਾ ਵਾਂ ਤੁਹਾਡੀ, ਅਜੇ ਨਵਾਂ ਨਵਾਂ ਉਹਨੇ ਵਿਚਾਰੇ ਨੇ ਕੰਮ ਸਟਾਰਟ ਕੀਤਾ ਵਾ, ਪੈਸੇ ਵੀ ਉਨੇ ਕੀ ਉਹਦੇ ਕੋਲ, ਤੇ ਤੁਹਾਨੂੰ ਪਤਾ ਵੀ ਲੱਖ ਡੇਢ ਲੱਖ ਰੁਪਈਆ ਲੱਗ ਜਾਣਾ ਵਾ।
ਹੂੰ ਹੂੰ ਪੈਸੇ ਤੇ ਭਾਜੀ ਲੱਗਣੇ ਆ।
ਹਾਂਜੀ, ਤੇ ਇਹ ਆ ਵੀ ਇੱਥੇ ਉਹਦਾ ਕੰਮ ਚੱਲਿਆ ਬੜਾ ਵਧੀਆ, ਤੇ ਉੱਦਾਂ ਹੀ ਵਿਹਲਾ ਪਿਆ ਸੀ।
ਹੂੰ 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 ਉਹ ਤੇ ਹੈ।
ਹਾਂਜੀ,
ਮੈਂ ਤਾਂ ਕਹਿੰਦਾ ਇਹ ਸਗੋਂ ਸਹੀ ਰਹਿਣਾ ਜੇ ਦੁਕਾਨ ਨਾਲੋਂ, ਇੱਥੇ ਕਰ ਲਓ।
ਚਲੋ ਫਿਰ ਵੇਖ ਲੈਂਦੇ, ਸਲਾਹ ਕਰਦਾ ਮੈਂ ਜੋਬਨ ਨਾਲ, ਜੇ ਉਹ ਮੰਨ ਜੂਗਾ ਤੇ ਫਿਰ ਇੱਦਾਂ ਕਰ ਲੈਂਦੇ ਹਾਂ।
ਹਾਂ
ਤੇ ਕਿਤੇ ਵੇਖਿਓ ਜੇ ਦੁਕਾਨ ਕਿਤੇ ਮਿਲ ਜੇ ਅੱਡੇ 'ਚ ਤੇ ਉੱਥੇ ਨੂੰ।
ਕੋਈ ਨਹੀਂ, ਵੇਖ ਲੈਂਦੇ ਆ, ਜੇ ਕੋਈ ਹਾਲ ਹੋਇਆ ਨਾ ਜਿੱਥੇ ਘੱਟ ਕਿਰਾਇਆ ਹੋਵੇ ਤੇ ਵੇਖ ਲਾਂਗੇ, ਉੱਥੇ ਟਰਾਈ ਕਰ ਲਾਂਗੇ।
ਹਾਂਜੀ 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 ਹਾਂਜੀ। ਆਹੋ, ਇਹਨਾਂ ਦਾ ਖਿਆਲ ਰੱਖਿਓ ਤੁਸੀਂ।
ਹਾਂ, ਜੇ ਨਾ ਹੋਊਗਾ ਤੇ ਫੇਰ ਇਹ ਤੇ ਹੈਗਾ ਹੀ ਆ।
ਉਹ ਇਹ ਤਾਂ ਫਿਰ ਪਲਾਟ ਕੋਲ ਹੀ ਆ, ਇਹਨਾਂ ਦਾ ਰੱਖਿਓ ਧਿਆਨ ਫਿਰ।
ਹਾਂ, ਕੋਈ ਗੱਲ ਨਹੀਂ।
ਹੈਂ, ਹਾਂ ਚੰਗਾ ਜੀ।
ਠੀਕ ਆ ਭਾਜੀ, ਠੀਕ।
ਡੈਡੀ ਕਿੱਥੇ ਚੱਲੇ, ਤਿਆਰ ਹੋਏ ਜੀ?
ਮੈਂ ਨਾ ਜੋਬਨ ਜਾਣਾ ਸੀ ਸ਼ਹਿਰ, ਕੰਮ ਹੀ ਥੋੜ੍ਹਾ ਜਿਹਾ, ਤੇ ਮੈਂ ਤਾਂ ਹੀ ਤਿਆਰ ਤੁਰ ਹੋ ਕੇ ਮੈਂ ਕਿਹਾ ਚੱਲ ਆਉਂਦਾ ਉਹਦਾ।
ਅੱਛਾ ਅੱਛਾ। ਮੈਂ ਅੱਗੇ ਤੁਹਾਨੂੰ ਲੱਭਣ ਡਿਆ ਸੀ ਘਰ ਤੇ ਤੁਸੀਂ ਲੱਭੇ ਹੀ ਨਹੀਂ, ਗਏ ਸੀ ਕਿਤੇ?
ਅੱਛਾ, ਮੈਂ ਥੋੜ੍ਹਾ ਜਿਹਾ ਕੰਮ ਗਿਆ ਅੱਡੇ ਤੇ, ਡੇ ਨਾਲ ਦਾ ਬੰਦਾ ਇੱਕ ਫੋਨ ਕਰਨਾ ਤੇ ਮੇਰੀ ਗੱਲ ਸੁਣ ਜਾ।
ਠੀਕ ਹੈ ਠੀਕ ਹੈ। ਅੱਛਾ ਠੀਕ ਹੈ।
ਹਾਂ, ਕੋਈ ਕੰਮ ਹੀ ਤੈਨੂੰ?
ਕੰਮ ਸੀਗਾ, ਮੈਂ ਆ ਮਾੜੀ ਜੀ ਪੁਰਾਣੇ ਘਰ ਵੱਲੋਂ ਹੀ ਗੱਲ ਕਰਨੀ ਸੀਗੀ।
ਹਾਂ ਦੱਸੋ।
ਗੱਲ ਮੈਂ ਇਹ ਕਰਨੀ ਸੀਗੀ ਵੀ ਲਵਲੀ ਆਇਆ ਸੀ ਮੇਰੇ ਵੱਲ,
ਅੱਛਾ, ਕੀ ਕਹਿੰਦਾ?
ਉਹ ਡਿਆ ਸੀ ਸਲਾਹ ਦੇਣ, ਕਹਿੰਦਾ ਵੀ ਮੈਂ ਦੱਸਿਆ ਸੀ, ਮੈਂ ਪਤਾ ਲੱਗ ਹੀ ਜਾਂਦਾ ਵਾ ਵੀ ਘਰ 'ਚ ਕੀ ਗੱਲ ਚੱਲਣ ਦੀ ਆ, ਤੇ ਨਾਲੇ ਕੰਮ ਦੀ ਸਲਾਹ ਉਹਨੇ ਦਿੱਤੀ ਆ ਤੇ ਫਿਰ ਉਹ ਤੋਂ ਕਾਹਦਾ ਪੜਦਾ ਵਾ।
ਓਏ ਆਹੋ, ਪਤਾ ਤਾਂ ਪੁੱਤ ਲੱਗਣਾ ਹੀ ਆ। ਹਾਂ
ਮੈਂ ਆਖਿਆ ਸੀ, ਮੈਂ ਕਿਹਾ ਵੀ ਇਦਾਂ ਵੀ ਥਾਂ ਥੂੰ ਦਾ ਮੈਂ ਕਿਹਾ ਚੱਕਰ ਜਿਹਾ ਚੱਲਣ ਡਿਆ ਵਾ, ਤੇ ਕਹਿੰਦਾ ਸੀਗਾ ਵੀ ਚੱਲ ਤੂੰ ਇਦਾਂ ਕਰ ਹਾਂ ਵੀ ਪੈਲੀ ਚੋਂ ਥਾਂ ਘਟਾ ਦੇ ਉਹਨੂੰ।
ਹਾਂ ਹਾਂ। ਅੱਛਾ।
ਹੁਣ ਜਿਹੜਾ ਪੁਰਾਣੇ ਘਰ ਦਾ ਥਾਂ ਵਾ ਸਾਡਾ, ਉਹ ਕਨਾਲ ਤੋਂ ਥੋੜਾ ਘੱਟ ਹੀ ਆ, ਤੁਹਾਨੂੰ ਵੀ ਪਤਾ ਹਨਾ।
ਹਾਂ, ਚੱਲ ਤੁਸੀਂ ਕਨਾਲ ਹੀ ਲਾਓ।
ਚਲੋ ਕਨਾਲ ਵੀ ਲਓ ਹਾਂ ਤੁਸੀਂ।
ਹਾਂ ਹਾਂ।
ਤੇ ਮੈਂ ਸੋਚਣਾ ਸੀ ਵੀ ਚੱਲ ਮੈਂ ਦਲਜੀਤ ਨੂੰ ਆਪਣੀ ਪੈਲੀ ਚੋਂ ਕਨਾਲ ਥਾਂ ਦੇ ਦਿੰਦਾ ਵਾ, ਤੇ ਕਨਾਲ ਤੋਂ ਉੱਤੇ ਦੋ ਮਰਲੇ ਹੋਰ ਦੇ ਦਿੰਦਾ ਵਾ, ਤੇ ਚੱਲ ਜੇ ਮੈਨੂੰ ਇੱਥੇ ਕੰਮ ਕਰਨ ਦੇਵੇ ਤੇ ਮੇਰਾ ਬੜਾ ਵਧੀਆ ਰੁਖ ਆਇਆ ਵਾ ਇੱਥੇ ਕੰਮ।
ਅੱਛਾ। ਹਾਂ, ਤੇ ਕੋਈ ਗੱਲ ਨਹੀਂ, ਵਧੀਆ ਗੱਲ ਆ ਪੁੱਤ।
ਪਰ ਹੁਣ ਚੱਕਰ ਇਹ ਪੈਣਾ ਵਾ ਨਾ ਵੀ ਦਲਜੀਤ ਮੰਨ ਜਾਊਗਾ।
ਮੰਨੂਗਾ ਕਿਉਂ ਨਾ ਯਾਰ, ਇਹ ਕਿੱਦਾਂ ਦੀਆਂ ਗੱਲਾਂ ਹੋਈਆਂ?
ਉਹ ਮੈਂ ਕਿਹਾ ਮੁੜ ਕੇ ਫੇਰ ਨਾ ਰਫੜ ਪਾਵੇ ਵੀ ਨਹੀਂ ਪੈਲੀ ਨਹੀਂ ਮੈਂ ਲੈਣੀ, ਇੱਥੇ ਇੱਟਾਂ ਉੱਟਾਂ ਵੀ ਪਈਆਂ ਵਾ। ਤੇ
ਜੇ ਇੱਟਾਂ ਦੀ ਗੱਲ ਕਰੂਗਾ ਤੇ ਉਹਦੇ ਪੈਸੇ ਦੇ ਦਾਂਗੇ ਉਹਨਾਂ ਨੂੰ, ਇੱਟ ਦੀ ਜੇ ਇੱਟ ਕਹੂਗਾ ਤੇ ਇੱਟ ਦੇ ਦਾਂਗੇ।
ਉਹ ਆਹੋ ਫਿਰ ਠਹਿਰ ਕੇ ਪੈਸੇ ਦੇ ਦਾਂਗੇ।
ਤੇ ਪੁੱਤ ਘਰ ਵੀ ਤੇ ਲੱਗੀ ਇੱਟ।
ਹੂੰ
ਤੇ ਨਾਲੇ ਉਹ ਕੌਣ ਹੁੰਦਾ ਵਾ, ਜੋ ਅਸੀਂ ਕਰਤਾ ਉਹੀ ਹੋਣਾ ਵਾ।
ਮੈਂ ਵੀ ਇਹੋ ਸੋਚਣਾ। ਉਹ ਇਹ ਤੇ ਗੱਲ ਸਹੀ ਆ। ਤੁਸੀਂ ਹੁਣ ਮੈਨੂੰ ਕੱਲ ਦਾ ਕਿਹਾ ਨਾ ਟਰੈਕਟਰ ਖੋਲ, ਤੇ ਮੈਂ ਤੁਹਾਡੇ ਕਹਿਣ ਤੇ ਖੋਲ ਤੇ ਲਿਆ ਵਾ ਇੱਥੇ, ਪਰ ਹੁਣ ਮੰਮੀ ਵੱਲ ਵੇਖਣਾ ਤੇ ਉਹ ਵੀ ਏਡੀਆਂ ਅੱਖਾਂ ਕਰਕੇ ਫਿਰਦੇ ਆ, ਦਲਜੀਤ ਹੋਣਾ ਵੱਲ ਵੇਖਣਾ ਉਹ ਨਾ ਮੂੰਹ ਵੱਟੇ ਆ।
ਅੱਛਾ। ਨਹੀਂ, ਮੰਮੀ ਤੇਰੀ ਨੇ ਕਿਹਾ ਤਾਂ ਨਹੀਂ ਕੁਛ ਤੈਨੂੰ?
ਉਹ ਕਹਿਣਾ ਤੇ ਕੱਖ ਨਹੀਂ, ਪਰ ਫਿਰ ਵੀ ਵਿਹਾਰ ਤੋਂ ਤੇ ਪਤਾ ਲੱਗ ਹੀ ਜਾਂਦਾ ਨਾ।
ਓਏ ਆਹੋ, ਇਹ ਤਾਂ ਗੱਲ ਤੇਰੀ ਠੀਕ ਆ। ਮੈਂ ਨਾ ਜੋਬਨ ਤੇਰੇ ਤਾਏ ਰਜਿੰਦਰ ਵੱਲ ਵੀ ਗਿਆ ਹਾਂ ਤੇ ਉਹਦੇ ਨਾਲ ਮੈਂ ਸਲਾਹ ਕੀਤੀ ਆ ਵੀ ਯਾਰ ਉਹਨੂੰ ਵਰਕਸ਼ਾਪ ਕਿਤੇ ਅੱਡੇ ਤੇ ਵੇਖਦੇ ਕੋਈ, ਤੇ ਉਹ ਕਹਿੰਦਾ ਚੱਲ ਕੋਈ ਗੱਲ ਨਹੀਂ ਆ, ਵੇਖ ਲੈਨੇ ਆ। ਤੇ ਜਿਹੜੀ ਤੂੰ ਸਕੀਮ ਦਿੱਤੀ ਸਗੋਂ ਇਹ ਵਧੀਆ ਸਾਰਿਆਂ ਨਾਲ, ਉਹਨੂੰ ਥਾਂ ਦਾ ਥਾਂ ਦੇ ਦਿੰਦੇ ਆ ਤੇ ਬਾਕੀ ਜੇ ਮਲਬੇ ਤੇ ਬਹੁਤੀ ਗੱਲ ਕਰੂਗਾ ਤਾਂ ਫਿਰ ਕਰ ਲਾਂਗੇ ਉਹਦੇ ਨਾਲ ਹਿਸਾਬ।
ਮੈਂ ਵੀ ਡੈਡੀ ਇਸੇ ਕਰਕੇ ਕਹਿਣ ਡਿਆ ਨਾ, ਤਾਂ ਕਰਕੇ ਤੁਹਾਡੇ ਨਾਲ ਸਲਾਹ ਕੀਤੀ ਆ ਵੀ ਤੁਸੀਂ ਆਪ ਹੀ ਗੱਲ ਕਰੋ ਇਹਦੇ ਨਾਲ। ਮੈਂ ਕੀਤੀ ਨਾ, ਇਹਨਾਂ ਜਵਾਬ ਕੋ ਪੁੱਠਾ ਹੀ ਦੇਣਾ ਵਾ। ਤੇ ਬਾਕੀ ਮਲਬੇ ਦੀ ਕਿਹੜੀ ਗੱਲ ਵਾ, ਕਿੰਨਾ ਕੁ ਹੋ ਜਾਊਗਾ, ਲੱਖ ਦਾ ਹੋ ਜਾਊਗਾ, ਡੇਢ ਲੱਖ ਦਾ ਹੋ ਜਾਊਗਾ, ਹੈ ਕਿ ਨਹੀਂ? ਖਰਚਾ ਇਹਦੇ ਨਾਲ ਮਿੱਥ ਲੈਨੇ ਆ, ਤੈਨੂੰ ਪੈਸੇ ਦੇ ਦਿੰਨੇ ਆ ਤੇ ਥਾਂ ਦਾ ਥਾਂ ਉੱਥੋਂ ਲੈ ਲੈ ਮੇਰੇ ਕੋਲ।
ਓਏ ਆਹੋ, ਇਹ ਤਾਂ ਹੈ।
ਬਾਕੀ ਇਹ ਚ ਕੋਈ ਵਲਵਲੀ ਗੱਲ ਤਾਂ ਨਹੀਂ ਨਾ ਹੈਗੀ? ਜੇ ਹੈਗੀ ਤੇ ਹੁਣ ਦੱਸ ਦਿਓ।
ਉਹ ਨਹੀਂ ਪੁੱਤ, ਗੱਲ ਤਾਂ ਤੂੰ ਕੀਤੀ ਆ ਸਹੀ, ਤੇ ਮੇਰੀ ਗੱਲ ਸੁਣ, ਅਸੀਂ ਆਹ ਥਾਂ ਦੇਣਾ ਘਰ ਦੇ ਸਾਹਮਣੇ ਤੇ ਬਿਲਕੁਲ ਹੈਗਾ ਵਾ, ਆਹ ਵਿੱਚ ਗਲੀ ਆ ਸਿਰਫ।
ਹੂੰ ਆਹੋ ਯਾਰ ਗਲੀ ਦਾ ਹੀ ਫਰਕ ਵਾ ਇੱਕ। ਹੂੰ ਤੁਸੀਂ ਇਦਾਂ ਕਰੋ, ਇੱਕ ਵਾਰੀ ਗੱਲ ਕਰਕੇ ਵੇਖਿਓ ਇਹਦੇ ਨਾਲ, ਸਕੂਲੋਂ ਆਉਂਦਾ ਵਾ ਨਾ ਤੇ ਸ਼ਾਮੀ ਗ- ਕਰਿਓ ਗੱਲ ਇਹਦੇ ਨਾਲ ਬਹਿ ਕੇ।
ਤੇ ਜੇ ਮੈਂ ਤਾਂ ਕਹਿੰਦਾ ਗੱਲ ਕੀ ਕਰਨੀ ਆ ਉਹਦੇ ਨਾਲ, ਸਿੱਧਾ ਹੀ ਉਹਨੂੰ ਕਹਿ ਦਿੰਦੇ ਵੀ ਤੈਨੂੰ ਥਾਂ ਦੇ ਦਾਂਗੇ, ਥਾਂ ਦਾ ਥਾਂ ਦੇ ਦਾਂਗੇ, ਮਲਬੇ ਦਾ ਜੇ ਗੱਲਬਾਤ ਕਰੂਗਾ ਤੇ ਫਿਰ ਕਰ ਲਾਂਗੇ।
ਹੂੰ ਉਹ ਯਾਰ ਪਤਾ ਕੀ ਆ, ਮੰਮੀ ਵੀ ਉਹਦੀ ਗੱਲ ਜ਼ਿਆਦਾ ਸੁਣਦੇ ਆ, ਤੇ ਮੈਂ ਸੋਚਣ ਡਿਆ ਵੀ ਮੁੜ ਕੇ ਐਵੇਂ ਕੱਲ ਨੂੰ ਕੋਈ ਗੱਲਬਾਤ ਕਰਨਗੇ ਤੇ ਫਾਇਦਾ ਕੋਈ ਨਹੀਂ, ਹਨਾ।
ਨਹੀਂ, ਮਾਂ ਤੇਰੀ ਸਾਈਡ ਲੈਂਦੀ ਹੋਗੀ।
ਤੁਸੀਂ ਆਉਂਦਾ ਵਾ ਨਾ ਸਕੂਲੋਂ ਅੱਜ, ਤੇ ਤੁਸੀਂ ਸਿੱਧੀ ਗੱਲ ਕਰ ਲਿਓ ਉਹਦੇ ਨਾਲ ਬਿਠਾਲ ਕੇ, ਹੈਂ ਕਰਕੇ ਗੱਲ ਮੈਨੂੰ ਦੱਸਿਓ ਫਿਰ, ਹੈਂ ਜ਼ਰੂਰ।
ਚੱਲ ਮੈਂ ਆਉਂਦਾ ਫਿਰ ਮੈਂ ਕਰਦਾ ਗੱਲ ਆ, ਫਿਰ ਮੈਂ ਦੱਸਦਾ ਹੈ।
ਠੀਕ ਹੈ, ਮੈਂ ਕਰ ਲਾਂ ਕੰਮ ਫਿਰ।
ਆ ਕਰ ਲਓ।
ਡੈਡੀ ਤੇ ਮੰਨ ਗਏ ਆ, ਤੇ ਇਹਦੇ ਵਿੱਚ ਗਲਤ ਵੀ ਕੁਛ ਨਹੀਂਗਾ, ਥਾਂ ਦਾ ਹੀ ਥਾਂ ਲੈਣਾ ਵਾ। ਬਾਕੀ ਮਲਬੇ ਦੀ ਗੱਲ ਵਾ ਨਾ, ਇੱਟਾਂ ਕਿੰਨੀਆਂ ਕੁ ਪੁਰਾਣੀਆਂ ਇੱਟਾਂ ਲੱਗੀਆਂ ਉੱਥੇ, ਤੇ ਕੋਈ ਨਹੀਂ ਇਹਨੂੰ ਪੈਸੇ ਦੇ ਦਾਂਗੇ। ਬਸ ਹੁਣ ਮੰਨ ਜਾਵੇ, ਮੇਰਾ ਕੰਮ ਤੁਰਿਆ ਰਵੇ, ਕੰਮ 'ਚ ਨਾ ਰੁਕਾਵਟ ਆਵੇ ਕੋਈ।
ਦਲਜੀਤ, ਤੂੰ ਇੱਥੇ ਬੈਠਾ, ਮੈਂ ਥੱਲੇ ਲੱਭਣ ਡਿਆ ਤੈਨੂੰ।
ਉਹ ਡਰ ਦੀ ਡਿਊਟੀ ਤੋਂ ਆ ਕੇ ਬਹਿ ਗਏ ਇੱਥੇ ਫਿਰ ਕੋਠੇ ਤੇ ਦਸ ਮਿੰਟ।
ਅੱਛਾ ਅੱਛਾ ਅੱਛਾ।
ਹਾਂਜੀ।
ਤੇ ਉਹ ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਹਾਂਜੀ ਹਾਂਜੀ, ਕਿੱਧਰੋਂ ਆਏ? ਪੱਗ ਪੁੱਗ ਬੰਨੀ ਹੋਈ?
ਮੈਂ ਗਿਆ ਥੋੜਾ ਸ਼ਹਿਰ ਕੰਮ ਸੀ ਤੇ ਮੈਂ ਉੱਥੋਂ ਆਇਆ ਵਾਂ ਤੇ ਮੈਨੂੰ ਜੋਬਨ ਮਿਲਿਆ ਸੀ ਸਵੇਰੇ, ਪੁਰਾਣੇ ਘਰ ਦੀ ਡਿਆ ਸੀ ਮੇਰੇ ਨਾਲ ਗੱਲ ਕਰਨ।
ਅੱਛਾ। ਅੱਛਾ, ਕੀ ਗੱਲ ਕਰਨ ਡਿਆ?
ਉਹ ਕਹਿੰਦਾ ਵਾ ਵੀ ਉਹ ਜਿਹੜਾ ਪੁਰਾਣਾ ਘਰ ਵਾ ਨਾ, ਉਹ ਮੈਂ ਰੱਖ ਲੈਣਾ ਵਾ,
ਹਾਂਜੀ। ਅੱਛਾ।
ਤੇ ਮੈਂ ਕਹਿੰਦਾ ਉਹਨੂੰ ਥਾਂ ਦਾ ਥਾਂ ਦੇ ਦੇਣਾ ਵਾ, ਤੇ ਮਲਬੇ ਦੀ ਗੱਲ ਵਾ, ਉਹਦਾ ਜੋ ਤੁਸੀਂ ਰੇਟ ਪਾਓਗੇ, ਮੁੱਲ ਪਾਓਗੇ, ਤੇ ਉਹ ਮੈਂ ਪੈਸੇ ਦੇ ਦੂੰਗਾ।
ਅੱਛਾ, ਇਹ ਥਾਂ ਨਾਲ ਥਾਂ ਕਿੱਥੋਂ ਦਊਗਾ ਮਤਲਬ?
ਉਹ ਘਰ ਦੇ ਸਾਹਮਣੇ ਹੀ, ਸਿਰਫ ਵਿੱਚ ਗਲੀ ਆ
ਡਰ ਜੀ, ਘਰ ਦੇ ਥਾਂ ਦਾ ਮੁਕਾਬਲਾ ਤੁਸੀਂ ਪੈਲੀ ਨਾਲ ਕਰਨ ਡੇ ਹੋ।
ਪੁੱਤ, ਤੇ ਵਿੱਚ ਤੇ ਗਲੀ ਆ, ਤੇ ਇਧਰਲੇ ਪਾਸੇ ਪਲਾਟ।
ਉਹ ਗਲੀ ਤੇ ਹੈਗੀ ਹੈ, ਮੇਰੀ ਸੁਣੋ ਗੱਲ, ਉਹਦਾ ਵੇਖੋ ਕਿੰਨਾ ਵਾ ਪੈਸੇ ਦਾ ਮੁੱਲ ਉਹਦਾ, ਇਹਦਾ ਵੇਖੋ ਕਿੰਨਾ ਮੁੱਲ ਵਾ।
ਪੁੱਤ ਮੁੱਲ ਤੇ ਹੈਗਾ ਵਾ, ਸਿਰਫ ਇਧਰ ਮਲਬਾ ਹੀ ਆ ਉੱਤੇ।
ਉਹ ਡੈਡੀ ਜੀ, ਕੋਈ ਗੱਲ ਨਹੀਂ, ਸਲਾਹ ਕਰਕੇ ਨਾ ਦੱਸ ਦੂੰਗਾ ਮੈਂ ਕੀ ਹਿਸਾਬ ਕਿਤਾਬ।
ਤੂੰ ਕਰਕੇ ਨਾ ਸੰਦੀਪ ਨਾਲ ਗੱਲਬਾਤ ਤੇ ਮੈਨੂੰ ਦੱਸ ਫਿਰ, ਤੇ ਉਹਦੇ ਨਾਲ ਕਰੀਏ ਗੱਲ, ਤੇ ਜੇ ਉਹਨੂੰ ਥਾਂ ਦੇਣਾ ਥਾਂ ਦਾ ਥਾਂ ਦੇ ਦਿੰਨੇ ਆ ਤੇ ਮਲਬੇ ਦੇ ਪੈਸੇ ਦੇ ਦਾਂਗੇ।
ਹਾਂਜੀ। ਡੈਡੀ ਜੀ, ਉਹਦੀ ਸਾਈਡ ਜਿੰਨੀ ਮਰਜ਼ੀ ਲਵੋ, ਪਰ ਠੀਕ ਹੈ ਨਾ, ਦੋਵੇਂ ਪੱਖ ਵੇਖ ਕੇ ਰੱਖੋ।
ਦਲਜੀਤ, ਮੈਂ ਉਹਦੇ ਵੱਲ ਦੀ ਨਹੀਂ ਗੱਲ ਕਰਦਾ, ਮੈਂ ਤੁਹਾਡੇ ਦੋਵਾਂ ਭਰਾਵਾਂ ਦੀ ਗੱਲ ਕਰਦਾ ਵਾਂ, ਠੀਕ ਆ ਨਾ? ਦੋਵੇਂ ਪੱਖ ਵੇਖ ਕੇ ਫੇਰ ਮੈਂ ਡਿਆ ਵਾਂ ਗੱਲ ਤੈਨੂੰ ਇਹ ਕਹਿਣ ਵੀ ਉਹ ਪਰਲਾ ਪਲਾਟ ਜਿਹੜਾ ਉਹ ਘਰ ਦੇ ਸਾਹਮਣੇ, ਉੱਥੋਂ ਤੈਨੂੰ ਥਾਂ ਦੇ ਦਿੰਦਾ ਉਹ।
ਹਾਂਜੀ। ਤੇ ਡੈਡੀ ਜੀ, ਉੱਥੋਂ ਮੈਨੂੰ ਥਾਂ ਜੋ ਦੇਣ ਡਿਆ ਵਾ, ਉਧਰ ਕੰਮ ਹੀ ਕਰ ਲਏ ਹਾਂ।
ਉਹ ਯਾਰ ਥੋੜ੍ਹੀ ਜਿਹੀ ਦਇਆ ਕਰ, ਤੇਰਾ ਭਰਾ ਵਾ ਵੱਡਾ, ਮਾਤੜਾ ਵਾ ਵਿਚਾਰਾ। ਚੱਲ ਜੇ ਉੱਥੇ ਹੁਣ ਚਾਰ ਦੀਵਾਰੀ ਹੋਈ ਆ, ਚੱਲ ਇਹ ਆ ਵੀ ਆਪਣਾ ਕੰਮ ਕਰਕੇ ਤੇ ਜਿੰਦਰਾ ਮਾਰ ਕੇ ਮੁੜ ਕੇ ਘਰ ਆ ਜਾਂਦਾ। ਤੇਰਾ ਭਰਾ ਵਾ ਵੱਡਾ, ਥੋੜ੍ਹੀ ਜਿਹੀ ਦਇਆ ਕਰੋ ਉੱਤੇ।
ਉਹ ਡੈਡੀ ਜੀ, ਉਹਦੀ ਕੋਈ ਗੱਲ ਨਹੀਂ ਆ। ਉਹਦੀ ਘਰ ਦੀ ਵਾਰੀ ਵੇਖਿਆ ਉਹ ਕੀ ਕਰਦੀ ਆ?
ਕੀ ਕਹਿੰਦੀ ਤੁਹਾਨੂੰ?
ਸੌ ਵਿਤਕਰੇ ਕਰਦੀ ਆ ਉਹ। ਜੋ ਸੰਦੀਪ ਨੇ ਕਰਨਾ ਉਹ ਮੈਂ ਕਰਨਾ ਵਾ। ਭਰਾ ਦੀ ਨਹੀਂ ਮੈਂ ਗੱਲ ਕਰਦਾ, ਭਰਾ ਮੈਨੂੰ ਬੜਾ ਚੰਗਾ ਵਾ।
ਮੇਰੀ ਗੱਲ ਸੁਣ, ਜੇ ਤੇਰਾ ਭਰਾ ਨਹੀਂ ਕੋਈ ਗੱਲਬਾਤ ਕਰਦਾ ਤੇ ਉਹਦੀ ਘਰ ਦੀ ਕਰਦੀ ਆ, ਤੇ ਉਹਦੇ ਮੂੰਹ ਨੂੰ ਦੇ ਦੇ ਫਿਰ ਥਾਂ।
ਚੱਲ ਕੋਈ ਗੱਲ ਨਹੀਂ ਡੈਡੀ ਜੀ, ਮੰਮੀ ਨਾਲ ਤੇ ਸੰਦੀਪ ਨਾਲ ਸਲਾਹ ਕਰਕੇ ਦੱਸ ਦੇਣਾ ਤੁਹਾਨੂੰ ਮੈਂ।
ਕਦੋਂ ਦੱਸੇਗਾ ਫਿਰ?
ਮੈਂ ਸ਼ਾਮ ਤੱਕ ਦੱਸ ਦੇਣਾ ਤੁਹਾਨੂੰ।
ਚੱਲ ਦੱਸੀ ਫਿਰ ਜ਼ਰੂਰ ਹੈ।
ਚਲੋ ਠੀਕ।
ਚੰਗਾ।
ਡੈਡੀ ਵੀ ਨਾ ਪੂਰੀ ਉਹਦੀ ਸਾਈਡ ਲੈਣ ਡੇ ਆ, ਕੰਮ ਕਰਨ ਦੇ ਕੰਮ ਕਰਨ ਦੇ ਉਹਨੂੰ, ਤੇ ਇੱਥੇ ਜੋ ਮੈਨੂੰ ਥਾਂ ਦੇਣ ਡਿਆ ਵਾ ਤੇ ਪੈਲੀ 'ਚ ਆਪਣਾ ਕੰਮ ਕਰੇ। ਕੋਈ ਗੱਲ ਨਹੀਂ, ਥਾਂ ਦੇਣ ਮੈਂ ਚੰਗੀ ਤਰ੍ਹਾਂ ਦਊਂਗਾ। ਕਰਦਾ ਜਾ ਕੇ ਸੰਦੀਪ ਨਾਲ ਗੱਲ। ਮੰਮੀ ਜੀ, ਡੈਡੀ ਦੀ ਮਾਤ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਘਰ ਦੇ ਥਾਂ ਦਾ ਤੇ ਪੈਲੀ ਦੇ ਥਾਂ ਦਾ ਕੋਈ ਮੁਕਾਬਲਾ ਹੈਗਾ ਵਾ?
ਕੀ ਗੱਲ ਹੋਈ ਆ ਪੁੱਤ?
ਉਹ ਕਹਿੰਦੇ ਕਨਾਲ ਥਾਂ ਇੱਧਰੋਂ ਲੈ ਲਓ, ਘਰ ਵਾਲਾ ਥਾਂ, ਤੇ ਕਨਾਲ ਥਾਂ ਉੱਧਰੋਂ ਪੈਲੀ ਤੋਂ ਦੇ ਦਿੰਦੇ ਆ।
ਡੈਡੀ ਤੇਰੇ ਆਂਦੇ ਆ?
ਉਹ ਡੈਡੀ ਆਏ ਮੇਰੇ ਵੱਲ, ਕੋਠੇ ਤੇ ਬੈਠਾ ਸੀ ਮੈਂ।
ਤੇ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂਗਾ, ਤੇਰੇ ਡੈਡੀ ਨੇ ਮੇਰੇ ਨਾਲ ਤਾਂ ਗੱਲ ਹੀ ਨਹੀਂ ਕੀਤੀ।
ਉਹ ਜੋਬਨ ਨੇ ਕਿਤੇ ਗੱਲ ਕੀਤੀ ਹੈ ਡੈਡੀ ਜੀ ਨਾਲ।
ਜੋਬਨ ਬੜਾ ਵੱਧ ਵਾ, ਵੇਖ ਲਾ ਆਪਣੀਆਂ ਗੱਲਾਂ 'ਚ ਲਈ ਆਉਂਦਾ ਡੈਡੀ ਤੇਰੇ ਨੂੰ।
ਹਵੇਲੀ 'ਚ ਬਹਿ ਕੇ ਤੇ ਗੱਲ ਹੋਈ ਉਹਨਾਂ ਦੀ, ਤੇ ਡੈਡੀ ਆਏ ਸੀ ਮੇਰੇ ਵੱਲ।
ਤੂੰ ਫਿਰ ਕੀ ਕਿਹਾ?
ਮੈਂ ਕੋਈ ਗੱਲ ਨਹੀਂ, ਮੰਮੀ ਨਾਲ ਸੰਦੀਪ ਨਾਲ ਸਲਾਹ ਕਰਕੇ ਦੱਸ ਦਿੰਦਾ ਮੈਂ ਕੀ ਕਰਨਾ। ਮੈਨੂੰ ਦੱਸੋ ਪਹਿਲਾਂ ਵੀ ਘਰ 'ਚ ਇੱਟਾਂ ਵੀ ਹੈਗੀਆਂ ਵਾ, ਕਿੰਨਾ ਮਲਬਾ ਵਾ, ਸਰੀਆ ਹੈਗਾ, ਬੂਹੇ ਆ, ਉਹਦਾ ਕੋਈ ਮੁਕਾਬਲਾ ਹੈਗਾ ਪੈਲੀ ਦੇ ਥਾਂ ਨਾਲ?
ਗੱਲ ਤੇ ਤੇਰੀ ਠੀਕ ਵਾ, ਪਰ ਤੇਰੇ ਡੈਡੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਸਾਰੇ ਪਰਿਵਾਰ ਨਾਲ ਸਲਾਹ ਤੇ ਕਰਨ, ਜਿੱਦਾਂ ਉਹ ਕਹਿੰਦਾ ਵਾ ਉਦਾਂ ਹੀ ਕਰੀ ਜਾਂਦੇ ਆ।
ਮੈਂ ਤੇ ਕਿਹਾ ਉਹਨਾਂ ਨੂੰ ਮੈਂ ਤੇ ਕਿਹਾ ਉਹਨਾਂ ਨੂੰ, ਮੈਂ ਇੱਕ ਸਾਈਡ ਨਾ ਲਵੋ, ਦੋਵੇਂ ਪੱਖ ਵੇਖੋ।
ਚੱਲ ਕੋਈ ਗੱਲ ਨਹੀਂ, ਤੂੰ ਇੰਨਾ ਕਾਹਲਾ ਨਾ ਪੈ, ਮੈਂ ਆਪੇ ਗੱਲ ਕਰੂੰਗੀ। ਹੋਰ ਕੀ ਕਹਿੰਦੇ ਸੀਗੇ?
ਉਹ ਡੈਡ ਉਹ ਡੈਡੀ ਗੱਲ ਹੀ ਉਹਨਾਂ ਦੀ ਕਰਦੇ ਆ, ਤੂੰ ਦੇ ਦੇ ਉਹਨੂੰ ਕੰਮ ਕਰਨ ਦੇ, ਭਰਾ ਦੇ ਦਿਆ ਕਰ। ਮੈਂ ਉਹਨੂੰ ਕੀ ਕਹਿਣਾ ਦੱਸ ਭਲਾ? ਆਪਣਾ ਕੰਮ ਕਰੇ, ਉਧਰ ਖੋਲ ਲੇ, ਡੈਡੀ ਸ਼ੈੱਡ ਪਾ ਲਏ। ਹਾਂ,
ਪਤਾ ਨਹੀਂ ਵੀ ਕੀ ਧੂੜਿਆ ਵਾ ਡੈਡੀ ਦੇ ਸਿਰ ਤੇ, ਜਿਹੜਾ ਦਲਜੀਤ ਤੇ ਲੱਭਦਾ ਹੀ ਨਹੀਂਗਾ, ਕੱਲਾ ਜੋਬਨ ਹੀ ਲੱਭਦਾ ਵਾ। ਉਹਦਾ ਕੰਮ ਚੱਲ ਪਏ ਤੇ ਕਹਿਣਾ ਵੀ ਮੈਂ ਨਹੀਂ ਮੁੰਡਾ ਤੁਹਾਡਾ, ਮੈਂ ਕਿੱਥੇ ਚੱਲ ਜਾਂ।
ਉਹ ਕਿਹਾ ਸਭ ਕੋ, ਫਿਰ ਉਹਦੀ ਗੱਲ ਹੀ ਕਰਦੇ ਹੀ ਉਹ। ਉਹ ਤੇ ਦਿਆ ਕਰ, ਉਹ ਘਰ 'ਚ ਕੰਮ ਕਰਦਾ ਵਾ।
ਤੂੰ ਇੱਕ ਗੱਲ ਕਹਿਣੀ ਸੀ ਵੀ ਜੇ ਉਹ ਕਮਰੇ ਜਿਹੜੇ ਕਿਰਾਏ ਤੇ ਦਈਏ ਨਾ, ਦਸ ਹਜ਼ਾਰ ਰੁਪਇਆ ਕਿਰਾਇਆ ਮਿਲਦਾ ਵਾ, ਫੇਰ ਵੀ ਪੰਜ ਮੇਰਾ ਬਣਦਾ ਵਾ।
ਹਾਂਜੀ।
ਬੋਲਦੇ ਨਹੀਂ। ਮੇਰੀ ਸੁਣੋ ਗੱਲ ਮੰਮੀ ਜੀ, ਤੁਸੀਂ ਤੇ ਐਵੇਂ ਕਾਲੇ ਪਏ ਆ। ਉਹਨਾਂ ਨੇ ਤੇ ਹੁਣ ਮੌਕਾ ਦਿੱਤਾ ਸਾਨੂੰ। ਮੇਰੇ ਮਨ 'ਚ ਵੀ ਇੱਕ ਸਕੀਮ ਆਈ ਆ, ਜੇ ਅਸੀਂ ਉਹ ਸਕੀਮ ਵਰਤੀਏ ਨਾ, ਉਹਨਾਂ ਨੇ ਤੇ ਆਪੇ ਸਾਡੀ ਗੱਲ ਥੱਲੇ ਆ ਜਾਣਾ।